ਉਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਧੂਰੀ ਇੰਨੀ ਤਨਾਤ ਪੁਲਸ ਹੋਈ ਹੋਈ ਹੈ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਭੈਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਹੈ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਆਣਾ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਤਦ ਤਾਂ ਮੋਟਰਸਾਈਕਲ ਨਾਲ ਸਨਮਾਨ ਕਰਾਉਣਿਆਂ ਨੂੰ ਗਲਤ ਸਿਰੋਕੇ ਪਏ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ ਹੁੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੁੰਦਾ ਹੈ ਪਤਾ ਨਹੀਂ ਕਿਹਾਂ ਸੇ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ ਅੱਜ ਤੂਰੀਆਂ ਜੀ 16 18 ਦਸੰਬਰ ਅੱਜ ਅੱਜ ਤੁਹਾਨੂੰ ਤੂਰੀ ਦਾ ਹਾਲ ਦਿਖਾ ਰਹੀ ਹਾਂ ਕਿ ਤੂਰੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ ਵੀਰੇ ਦਿਖਾਓ ਜੀ ਲਾਈਵ ਦਰਸ਼ਨ ਕਰਾਓ ਮੇਰੇ ਨਾਮ ਤੇ ਹੋਰ ਵੀਰੇ ਠੀਕ ਹੋ ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ ਅਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿੰਨੀ ਕਿ ਆ ਸੂਚਨਾ ਮਿਲੀ ਹੈ ਮੈਂ ਆਪਣੇ ਘਰ ਦੇ ਕੋਲ ਆ ਜਮਾ ਮੇਰੇ ਘਰ ਦੇ ਬਾਹਰ ਦਾ ਹਾਲਚਾਲ ਤੁਹਾਨੂੰ ਦਿਖਾ ਰਹੀ ਹਾਂ ਇੰਨੀ ਪੁਲਿਸ ਤਾਂ ਲੱਗੀ ਹੋਈ ਹੈ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ ਤੁਹਾਨੂੰ ਸਾਰਿਆਂ ਨੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾਦਾ ਹੋਰ ਵੀਰੇ ਠੀਕ ਹੋ ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਹੈ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਂਦੀ ਹੈ ਵੀਰੇ ਠੀਕ ਹੋ ਜੀ ਆਪਣੀ ਡਿਊਟੀ ਨਿਵਾ ਰਹੇ ਨੇ ਆ ਵੱਡੀਆਂ ਵੱਡੀਆਂ ਪੁਲਸ ਵਾਲੀਆਂ ਗੱਡੀਆਂ ਖੜੀਆਂ ਨੇ ਵਿੱਚ ਵੀ ਮੁਲਾਜ਼ਮ ਵੀਰੇ ਬੈਠੇ ਨੇ ਇੰਨੀ ਤਣਾਤ ਪੁਲਸ ਹੋਈ ਹੋਈ ਐ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਭੈਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਐ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਐ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਹੁਣ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਤਦ ਤਾਂ ਮੋਟਰਸਾਈਕਲ ਨਾਲ ਸਨਮਾਨ ਕਰਾਉਣਿਆਂ ਨੂੰ ਗੱਲ 'ਚ ਸਰੋਪੇ ਪਈ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਵੀਆਈਪੀ ਕਲਚਰ ਖਤਮ ਕਰਨਾ ਹੈ ਪਰਿਵਾਰਵਾਦ ਖਤਮ ਕਰਨਾ ਆ ਮਾੜੀ ਜੀ ਇੱਧਰ ਵੀ ਇੱਧਰ ਨੂੰ ਹੀ ਮੋੜ ਲਾ ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਐ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸੰਭਾਲ ਕਰ ਜਾਈ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ ਤੇ ਕਹਿੰਦੇ ਸੀਗੇ ਕਿ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ ਆ ਸਾਰੇ ਮੇਰੇ ਮਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ ਇਹ ਤਾਂ ਆਪਣੀ ਅੰਦਰ ਵੀ ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ ਤੇ ਇਹਦਾ ਕਾਰਨ ਜਦ ਪੁੱਛਿਆ ਗਿਆ ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ ਸਹੀ ਗੱਲ ਤਾਂ ਦੱਸਦੇ ਨਹੀਂ ਲੇਡੀ ਪੁਲਿਸ ਵੀ ਬਕਾਇਦਾ ਤਨਾਤ ਕੀਤੀ ਗਈ ਹੈ ਲੀਡੀ ਪੁਲਸ ਵੀ ਤਣਾਤ ਹੈ ਕਿਵੇਂ ਮੈਡਮ ਠੀਕ ਹੋ ਤੇ ਆ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਸ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ ਮੇਰਾ ਤਾਂ ਉਹੀ ਸਵਾਲ ਹੈ ਉਹੀ ਝੂਰੀ ਹੈ ਉਹੀ ਸਿਮਰਤ ਖੰਡੂੜਾ ਤੇ ਮੈਨੂੰ ਲੱਗਦਾ ਕਿ ਅੱਜ ਡਰ ਲੱਗਣ ਲੱਗਿਆ ਦੁਬਾਰਾ ਉਹੀ ਕਹੂੰਗੀ ਆ ਸਾਰੀ ਗੱਡੀ 'ਚ ਪੁਲਸੀ ਪੁਲਸ ਬੈਠੀ ਹੈ ਦੱਸੋ ਪੁਲਸ ਨੂੰ ਕੋਈ ਹੋਰ ਕੰਮ ਨਹੀਂ ਵੀਆਈਪੀ ਕਲਚਰ ਮੁੱਕ ਗਿਆ ਕਿ ਵੀਆਈਪੀ ਕਲਚਰ ਵੱਧ ਗਿਆ ਆ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮਲਾਜ਼ਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ ਤੇ ਅੱਜ ਉਧਰ ਵੀ ਸਾਰੀ ਪੁਲਿਸ ਉਧਰ ਵੀ ਖੜੀ ਹੈ ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਉਂਗੇ ਕਿਉਂਕਿ ਤੁਸੀਂ ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਆ ਕਿ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ ਜਿਹੜੀ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ ਮੁਰਗੀ ਖਾਣਾ ਖੋਲਣ ਨੂੰ ਤੁਸੀਂ ਵੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਐਨੀ ਪੁਲਿਸ ਲੈ ਕੇ ਚੱਲਦੇ ਨੇ ਜੇ ਪੁਲਿਸ ਘੱਟ ਹੈ ਕਹਿੰਦੇ ਮੁਰਗੀ ਖਾਣਾ ਖੋਲ ਲਓ ਮੈਨੂੰ ਲੱਗਦਾ ਅੱਜ ਮੁਰਗੀ ਖਾਣਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ ਤਾਂ ਹੀ ਇੰਨੇ ਮਲਾਜ਼ਮ ਖੜੇ ਕਰਤੇ ਥਾਣੇ ਖਾਲੀ ਹੋ ਗਏ ਹੋਰ ਕੋਈ ਕੰਮ ਨਹੀਂ ਰਿਹਾ ਵੀਆਈਪੀ ਕਲਚਰ ਸੰਭਲ ਨੂੰ ਇਹ ਪੁਲਿਸ ਲੱਗੀ ਹੋਈ ਆ ਤਾਂ ਮੈਂ ਆਪਣੇ ਪੁਲਿਸ ਮਲਾਜ਼ਮਾਂ ਨੂੰ ਸਲੂਟ ਕਰਦੀ ਆ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਵੀ ਦੇਖਦੇ ਗਰਮੀ ਨਹੀਂ ਦੇਖਦੇ ਆ ਕੇ ਤਨਾਤ ਹੋ ਜਾਂਦੇ ਨੇ ਇਹ ਪੁਲਿਸ ਦੇ ਉਹ ਮਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ ਪਰ ਇਹ ਡਿਊਟੀ ਆ ਸਾਰਾ ਜਾਮ ਪੁਲਿਸ ਮਲਾਜ਼ਮਾਂ ਕਰਕੇ ਲੱਗਿਆ ਹੋਇਆ ਕਿਉਂਕਿ ਵੀਆਈਪੀ ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ ਚਲੋ ਠੀਕ ਹੈ ਹੁਣ ਮੈਂ ਘਰੇ ਜਾਨੀ ਆ ਆਪਣਾ ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀਆਈਪੀ ਕਲਚਰ ਮੁੱਕ ਗਿਆ ਮੁਬਾਰਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਵੀਆਈਪੀ ਕਲਚਰ ਮੁੱਕ ਗਿਆ ਤੇ ਆ ਮੁਰਗੀ ਖਾਨੇ ਖੁੱਲ ਗਏ બસ ਇਹੀ ਕਹਿੰਦੀ ਹੋਈ ਆ ਸੀਆਰਪੀ ਦੇ ਨੌਜਵਾਨ ਵੀ ਵਿਚਾਰੇ ਇੱਥੇ ਹੈਗੇ ਨੇ ਆਪਣੀਆਂ ਡਿਊਟੀਆਂ ਕਰ ਰਹੇ ਨੇ ਪੁਲਸ ਘਟ ਗਈ ਤਾਂ ਸੀਆਰਪੀ ਬੁਲਾ ਲਈ ਕਿਉਂਕਿ ਡਲਾ ਤੋਂ ਡਲਾ ਹੁੰਦਾ ਹੈ ਪਤਾ ਨਹੀਂ ਕਿਹੋਂ ਸੇ ਚਲਾ ਹੁੰਦਾ ਹੈ ਸ਼ਾਇਦ ਇਹੀ ਡਰਾ ਆ ਗਿਆ ਇੰਨਾ ਕ ਕਹਿੰਦੀ ਹੋਈ ਆ ਵਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗ੍ਹਾ ਜਗ੍ਹਾ ਤੇ ਇੰਨਾ ਕ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ ਧੂਰੀ ਲਾਈਵ ਦਿਖਾਤਾ ਛੋਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਧੂਰੀ